ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਊਜ਼ੀਲੈਂਡ ਦੇ ਵਿੱਚ ਇੱਕ ਸ਼ਹਿਰ ਪੈਂਦਾ ਆਕਲੈਂਡ, ਉੱਥੇ ਇੱਕ ਨਗਰ ਕੀਰਤਨ ਹੋ ਰਿਹਾ ਸੀ। ਜਿਹੜੇ ਸਥਾਨਕ ਲੋਕ ਸੀ, ਨਿਊਜ਼ੀਲੈਂਡ ਦੇ ਅਸਲ ਬਾਸ਼ਿੰਦੇ, ਉਸ ਮੁਲਕ ਦੇ ਵਾਰਸ, ਉਹਨਾਂ ਨੇ ਨਗਰ ਕੀਰਤਨ ਰੋਕਿਆ। ਤੇ ਕੁਝ ਸਾਡੇ ਵਿਦਵਾਨ ਕਹਿੰਦੇ ਨੇ ਕਿ ਉਹ ਕ੍ਰਿਸਚੀਅਨ ਭਾਈਚਾਰਾ ਸੀ, ਤਾਂ ਕਰਕੇ ਨਗਰ ਕੀਰਤਨ ਰੋਕਿਆ ਗਿਆ। ਤੇ ਕੁਝ ਲੋਕਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਵਿਦਵਾਨ ਲੋਕੋ ਚੁੱਪ ਕਰੋ, ਕੁਝ ਨਹੀਂ ਹੋਇਆ, ਸਿੱਖ ਜਿੱਤ ਗਏ ਉੱਥੇ, ਸਿੱਖ ਸ਼ਾਂਤਮਈ ਰਹੇ। ਇਦਾਂ ਦੀਆਂ ਖਬਰਾਂ, ਅਫਵਾਹਾਂ ਜਿਹੜੀਆਂ ਨੇ ਉਹ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ। ਪਰ ਮੈਂ ਦੋ ਤਿੰਨ ਗੱਲਾਂ ਅੱਜ ਕਰਨੀਆਂ ਨੇ, ਧਿਆਨ ਦੇ ਨਾਲ ਸੁਣਿਓ। ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਸਾਡਾ ਕਿਸੇ ਮਜ਼ਹਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਇਨਸਾਨੀਅਤ ਤੌਰ ਤੇ ਇਹ ਮੈਂ ਬਹੁਤ ਵਾਰੀ ਗੱਲ ਕਹੀ ਵੀ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਹੈ, ਉਹ ਕਿਸੇ ਵੀ ਮਜ਼ਹਬ ਦਾ ਹੋਵੇ, ਉਹਨੂੰ ਮੈਂ ਜ਼ਰੂਰ ਤਾੜਿਆ, ਲਾਹਨਤਾਂ ਪਾਈਆਂ ਨੇ, ਹਿੱਕ ਠੋਕ ਕੇ ਉਹਦਾ ਵਿਰੋਧ ਕੀਤਾ। ਹੁਣ ਜਦੋਂ ਆਕਲੈਂਡ ਦੇ ਵਿੱਚ ਨਗਰ ਕੀਰਤਨ ਰੋਕਿਆ ਗਿਆ, ਉਦੋਂ ਕੀ ਕਿਹਾ ਕਿ ਇਹ ਈਸਾਈ ਭਾਈਚਾਰਾ ਹੈ, ਇਹ ਕ੍ਰਿਸਚਨ ਭਾਈਚਾਰਾ ਹੈ, ਇਹ ਕਿਹਾ ਗਿਆ। ਪਰ ਭਾਰਤ ਦੇ ਵਿੱਚ ਤੁਹਾਨੂੰ ਉਹ ਵੀਡੀਓ ਦਿਖਾ ਸਕਦਾ ਜਿਹੜੇ ਸਾਡੇ ਨਿਹੰਗ ਲਾਣੇ ਦੇ ਕੁਝ ਲੋਕ ਨੇ, ਗਾਂਧੀ ਗੁੰਧੀ ਇੱਕ ਬਰਨਾਲੇ ਦਾ, ਉਹ ਕਿਸੇ ਦੇ ਘਰ ਗਿਆ। ਕ੍ਰਿਸਮਸ ਦੇ ਦਿਨ ਨੇ, ਸ਼ਹੀਦੀ ਦਿਹਾੜੇ ਚੱਲਦੇ ਆ, ਅਗਲੇ ਆਪਣੇ ਘਰ ਦੇ ਵਿੱਚ ਆਪਣਾ ਪ੍ਰੋਗਰਾਮ ਕਰ ਰਹੇ ਸੀ। ਉੱਥੇ ਜਾ ਕੇ ਉਹ ਨਿਹੰਗ ਸਿੰਘ ਨੇ ਗਾਲੀ ਗਲੋਚ ਕੀਤਾ ਕਿ ਸ਼ਹੀਦੀ ਦਿਹਾੜੇ ਚੱਲਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ, ਘਰੋਂ ਬਾਹਰ ਕੱਢਿਆ, ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਤੁਹਾਨੂੰ ਕੋਈ ਇਦਾਂ ਕੁੱਟ ਮਾਰਨ ਦੀ ਕੋਸ਼ਿਸ਼ ਕਰਦਾ, ਤੁਸੀਂ ਫਿਰ ਕਹਿੰਦੇ ਹੋ ਧੱਕਾ ਹੋ ਗਿਆ। ਜਦੋਂ ਤੁਸੀਂ ਕਿਸੇ ਨੂੰ ਕੁੱਟਦੇ ਹੋ, ਤੁਸੀਂ ਕਹਿੰਦੇ ਹੋ ਸੋਧਾ ਲਾਤਾ। ਹੁਣ ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪੈ ਰਿਹਾ? ਜੇ ਤੁਸੀਂ ਇੱਥੇ ਈਸਾਈ ਪਾਸਟਰਾਂ ਦੇ ਜਾਂ ਕ੍ਰਿਸਚੀਅਨ ਕਮਿਊਨਿਟੀ ਦੇ ਪ੍ਰੋਗਰਾਮ ਰੋਕੋਗੇ, ਖੱਲਰ ਪਾਓਗੇ, ਜਾ ਕੇ ਘਰਾਂ ਦੇ ਵਿੱਚ ਤੁਸੀਂ ਗੁੰਡਾਗਰਦੀ ਕਰੋਗੇ, ਫਿਰ ਅਗਲੇ ਆਪਣੇ ਮੁਲਕਾਂ ਦੇ ਵਿੱਚ ਵੀ ਇਦਾਂ ਹੀ ਕਰਨਗੇ। ਇੱਕ ਮੈਂ ਬੇਨਤੀ ਕਰਨੀ ਹੈ ਜੀ, ਇਹਨੂੰ ਧਿਆਨ ਦੇ ਨਾਲ ਸੁਣੋ। ਜਿਹੜਾ ਬਾਬੇ ਨਾਨਕ ਦਾ ਸਿਧਾਂਤ ਹੈ, ਫਿਲਾਸਫੀ ਹੈ, ਉਹਨੂੰ ਅਸੀਂ ਕਿਸ ਤਰੀਕੇ ਨਾਲ ਲੈ ਰਹੇ ਹਾਂ? ਨਗਰ ਕੀਰਤਨ ਜੇ ਕਰ ਰਹੇ ਹਾਂ ਤਾਂ ਉਹਦਾ ਕੌਮ ਨੂੰ ਬੈਨੀਫਿਟ ਕੀ ਹੈ? ਇਹ ਕਿਹੜਾ ਪ੍ਰਚਾਰ ਹੈ? ਅਸੀਂ ਗੁੰਡਾਗਰਦੀ ਤੌਰ ਤੇ ਵੱਡੀਆਂ ਕਿਰਪਾਨਾਂ ਲੈ ਕੇ, ਨਗਾਰੇ ਵਜਾ ਕੇ।
ਕੀ ਸਾਬਤ ਕਰਨਾ ਚਾਹੁੰਦੇ ਹੋ? ਫਿਰ ਕਹਿੰਦੇ ਸਿੱਖ ਜਿੱਤ ਗਏ ਜੀ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾਏ ਉੱਥੇ। ਕਾਹਦੀ ਜਿੱਤ ਹੈ? ਜਿਹੜੇ ਮੁਲਕਾਂ ਵਿੱਚ ਤੁਸੀਂ ਬੈਠੇ ਹੋ, ਤੁਸੀਂ ਅੱਜ ਦੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਤੁਹਾਨੂੰ ਪਤਾ ਨਹੀਂ ਵੀ ਕੀ ਹੋ ਰਿਹਾ। ਅਗਲੇ ਸ਼ਰੇਆਮ ਕਹਿ ਰਹੇ ਨੇ ਸਾਡਾ ਮੁਲਕ ਛੱਡੋ, ਆਪਣੇ ਮੁਲਕ ਜਾਓ, ਤੁਸੀਂ ਸਾਡੀਆਂ ਨੌਕਰੀਆਂ ਖੋਹ ਲਈਆਂ, ਤੁਸੀਂ ਸਾਡੇ ਮੁਲਕਾਂ ਵਿੱਚ ਗੰਦ ਪਾ ਰਹੇ ਹੋ। ਇਹ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ। ਹੁਣ ਅਗਲਿਆਂ ਨੇ ਨਗਰ ਕੀਰਤਨ ਰੋਕਤਾ, ਤੁਸੀਂ ਤਾਂ ਇੱਥੇ ਘਰਾਂ ਦੇ ਵਿੱਚ ਜਾ ਕੇ ਧੱਕਾ ਕਰਦੇ ਸੀ ਵੀ ਤੁਸੀਂ ਇੱਥੇ ਪ੍ਰੋਗਰਾਮ ਨਾ ਕਰੋ, ਤੁਹਾਡਾ ਕੋਈ ਹੱਕ ਨਹੀਂ। ਤੁਸੀਂ ਪਾਸਟਰਾਂ ਨੂੰ, ਈਸਾਈ ਭਾਈਚਾਰੇ ਨੂੰ, ਕ੍ਰਿਸਚਨ ਨੂੰ ਕਹਿੰਦੇ ਹੋ ਨਾ। ਹੁਣ ਅਗਲੇ ਕਹਿੰਦੇ ਸਾਡਾ ਮੁਲਕ ਹੈ। ਤੁਸੀਂ ਤਾਂ ਇੱਥੇ ਅਗਲੇ ਦਾ ਇੱਕ ਛੋਟਾ ਜਿਹਾ ਪ੍ਰੋਗਰਾਮ ਰੋਕਿਆ, ਅਗਲੇ ਨੇ ਨਗਰ ਕੀਰਤਨ ਰੋਕਤਾ। ਗੁਰੂ ਗ੍ਰੰਥ ਸਾਹਿਬ ਪਾਲਕੀ ਦੇ ਵਿੱਚ ਨੇ, ਅਗਲੇ ਮੂਹਰੇ ਹੋ ਗਏ। ਤੁਸੀਂ ਸਤਿਕਾਰ ਮਾਣ ਬੜਾ ਆਦਰ ਕਰਦੇ ਹੋ, ਅਗਲਿਆਂ ਦੇ ਬੂਟ ਪਾਏ ਹੋਏ ਸੀ, ਜੋੜੇ ਪਾਏ ਸੀ, ਅਗਲੇ ਮੂਹਰੇ ਖੜੇ ਆ, ਨਾਅਰੇ ਲਾ ਰਹੇ ਨੇ। ਫਿਰ ਇਹ ਖਮਿਆਜਾ ਕਿਹਨੂੰ ਭੁਗਤਣਾ ਪਊ? ਤੁਸੀਂ ਘੜੰਮ ਚੌਧਰੀ ਆਪਣੀਆਂ ਗੋਲਕਾਂ ਭਰਨ ਵਾਸਤੇ ਇਹ ਨਗਰ ਕੀਰਤਨ ਕਰ ਰਹੇ ਹੋ ਫੋਰਨ ਕੰਟਰੀ ਦੇ ਵਿੱਚ, ਤੇ ਖਮਿਆਜਾ ਕਿਹਨੂੰ ਭੁਗਤਣਾ ਪਊ? ਜਿਹੜੇ ਪੁਰਾਣੇ ਬੰਦੇ ਬੈਠੇ ਉਹਨਾਂ ਦਾ ਭਵਿੱਖ ਤੁਸੀਂ ਖਤਰੇ ਵਿੱਚ ਪਾਉਣਾ। ਇਹ ਤਾਂ ਤੁਹਾਨੂੰ ਸਮਝਣਾ ਪੈਣਾ ਵੀ ਜੇ ਤੁਸੀਂ ਭਾਰਤ ਵਿੱਚ ਈਸਾਈਆਂ ਦੇ ਨਾਲ ਇਦਾਂ ਧੱਕਾ ਕਰੋਗੇ, ਉਹਨਾਂ ਦੇ ਪ੍ਰੋਗਰਾਮ ਰੋਕੋਗੇ, ਠੀਕ ਹੈ, ਕੋਈ ਧਰਮ ਪਰਿਵਰਤਨ ਕਰਾਉਂਦਾ, ਕੋਈ ਲਾਲਚ ਦਿੰਦਾ, ਉਹਦੇ ਤੇ ਗੱਲਬਾਤ ਕਰਨੀ ਜ਼ਰੂਰੀ ਹੈ। ਉਹ ਫਰਜ਼ ਕਿਹਦਾ, ਉਹ ਕੰਮ ਕਿਹਦਾ? ਜਿਹੜੀਆਂ ਸਾਡੀਆਂ ਧਾਰਮਿਕ ਸਿੱਖ ਜਥੇਬੰਦੀਆਂ ਨੇ, ਸ਼੍ਰੋਮਣੀ ਕਮੇਟੀ ਦਾ ਕੰਮ ਹੈ ਉਹ ਆਪਣੇ ਕੌਮ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸੰਭਾਲਣ, ਜਿਹੜੇ ਲੋੜਵੰਦ ਸਾਡੀ ਕੌਮ ਦੇ ਵਿੱਚ ਨੇ ਉਹਨਾਂ ਦੀ ਕੇਅਰ ਕਰਨ। ਜਿੱਥੋਂ ਅਗਲੇ ਨੂੰ ਕੁਝ ਮਿਲੂਗਾ ਅਗਲਾ ਉੱਥੇ ਜਾਊਗਾ ਹੀ ਜਾਊਗਾ, ਫਿਰ ਕਿੱਥੋਂ ਤੱਕ ਰੋਕ ਲਾਂਗੇ ਅਸੀਂ? ਨਾਲੇ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹ ਇਜਾਜ਼ਤ ਹੀ ਨਹੀਂ ਦਿੰਦਾ, ਅਗਲੇ ਦੀ ਮਰਜ਼ੀ ਅਗਲਾ ਜਿੱਥੇ ਮਰਜ਼ੀ ਜਾਵੇ। ਪਰ ਅਸੀਂ ਆਪਣੀ ਗਲਤੀ ਤਾਂ ਮੰਨੀਏ ਵੀ ਸਾਡਾ ਕਿਤੇ ਨਾ ਕਿਤੇ ਯੋਗਦਾਨ ਬਿਲਕੁਲ ਖਤਮ ਹੋ ਚੁੱਕਾ ਹੈ। ਅਸੀਂ ਗਰਾਊਂਡ ਲੈਵਲ ਤੇ ਜ਼ੀਰੋ ਸਾਡਾ ਰਿਜ਼ਲਟ ਹੈ, ਅਸੀਂ ਆਪਣੀ ਕੌਮ ਲਈ ਕੁਝ ਕਰ ਨਹੀਂ ਰਹੇ। ਫਿਰ ਜਿੱਥੋਂ ਅਗਲੇ ਨੂੰ ਕੁਝ ਮਿਲਦਾ ਅਗਲਾ ਉੱਧਰ ਨੂੰ ਜਾਊਗਾ ਹੀ ਜਾਊਗਾ। ਜਿਹੜਾ ਵੀ ਧਰਮ ਪਰਿਵਰਤਨ ਪੰਜਾਬ ਦੇ ਵਿੱਚ, ਭਾਰਤ ਵਿੱਚ ਹੋ ਰਿਹਾ, ਮੈਂ ਉਹਦਾ ਸਖਤ ਵਿਰੋਧੀ ਹਾਂ। ਮੈਨੂੰ ਕੋਈ ਸਿੱਖ ਹਾਂ ਮੈਂ ਖਰੀਦ ਕੇ ਦਿਖਾਵੇ, ਕੋਈ ਸਾਡਾ ਧਰਮ ਪਰਿਵਰਤਨ ਕਰਾ ਕੇ ਦਿਖਾਵੇ, ਕਿਸੇ ਦੀ ਕੀ ਜ਼ਰੂਰਤ ਹੈ, ਕਿਸੇ ਦੀ ਕੀ ਹਿੰਮਤ ਹੈ। ਪਰ ਜਿਹੜੇ ਸਾਡੀ ਕੌਮ ਦੇ ਚੌਧਰੀ ਕੌਮ ਦੀ ਦੇ ਨਾਂ ਤੇ ਗੋਲਕਾਂ ਭਰ ਕੇ ਆਪਣੇ ਘਰ ਬਣਾਈ ਜਾਂਦੇ ਨੇ, ਵੱਡੇ ਕਾਰੋਬਾਰ ਕਰੀ ਜਾਂਦੇ ਨੇ, ਮੁਲਕ ਨੂੰ ਕੌਮ ਨੂੰ ਲੁੱਟ ਕੇ ਖਾ ਕੇ ਉਹਨਾਂ ਨੇ ਕੌਮ ਲਈ ਕੀਤਾ ਕੀ ਹੈ? ਆਹ ਜਿਹੜੀ ਬਰਨਾਲੇ ਦੀ ਘਟਨਾ, ਮੈਂ ਤੁਹਾਨੂੰ ਇਹਦੇ ਵਿੱਚ ਉਹਦੀਆਂ ਫੋਟੋਆਂ ਵੀ ਲਾਉਂਗਾ। ਕੋਈ ਗਾਂਧੀ ਗਾਂਧੀ ਆ ਨਿਹੰਗ ਸਿੰਘ, ਉਹ ਕਿਸੇ ਦੇ ਘਰ ਜਾਂਦਾ, ਉੱਥੇ ਉਹ ਈਸਾਈ ਆਪਣੇ ਘਰ ਦੇ ਵਿੱਚ ਸਪੈਸ਼ਲ ਪ੍ਰੋਗਰਾਮ ਕਰ ਰਹੇ ਨੇ, ਜਿੱਦਾਂ ਮਰਜ਼ੀ ਕਰਨ ਅਗਲੇ, ਅਸੀਂ ਕਿਹਨੂੰ ਕਿਹਨੂੰ ਰੋਕ ਦਿਆਂਗੇ। ਉਹਨਾਂ ਦੇ ਘਰ ਜਾ ਕੇ ਉਹਨੂੰ ਤਾੜ ਕੇ ਗੁੰਡਾਗਰਦੀ ਕਰਕੇ ਕਿਹਾ ਕਿ ਸਾਹਿਬਜ਼ਾਦਿਆਂ ਸ਼ਹੀਦੀ ਦਿਹਾੜੇ ਚੱਲ ਤੁਸੀਂ ਬੰਦ ਕਰੋ ਇਹ ਪ੍ਰੋਗਰਾਮ, ਤੁਹਾਨੂੰ ਕੁੱਟਾਂਗੇ, ਤੁਹਾਨੂੰ ਮਾਰਾਂਗੇ, ਉੱਥੇ ਗਾਲੀ ਗਲੋਚ ਕੀਤਾ ਗਿਆ। ਫਿਰ ਅਗਲੇ ਬਰਦਾਸ਼ਤ ਕਿਉਂ ਕਰਨਗੇ? ਤੁਸੀਂ ਤਾਂ ਅਗਲਿਆਂ ਦੇ ਮੁਲਕਾਂ ਵਿੱਚ ਜਾਂਦੇ ਹੋ, ਵੀਜ਼ੇ ਲੈ ਲੈ ਕੇ ਕਾਰੋਬਾਰ ਕਰਦੇ ਹੋ, ਫਿਰ ਜਦੋਂ ਤੁਹਾਨੂੰ ਅਗਲੇ ਦਾ ਕਲਚਰ ਪਸੰਦ ਨਹੀਂ, ਸੱਭਿਆਚਾਰ ਪਸੰਦ ਨਹੀਂ, ਫਿਰ ਤੁਹਾਡਾ ਕਿਉਂ ਕਰਨਗੇ ਅਗਲੇ? ਜਦੋਂ ਤੁਸੀਂ ਕਹਿੰਦੇ ਹੋ ਵੀ ਸਾਡੇ ਧਰ ਪੰਜਾਬ ਵਿੱਚ, ਸਾਡੇ ਭਾਰਤ ਵਿੱਚ ਈਸਾਈ ਧਰਮ ਪਰਿਵਰਤਨ ਕਰਾ ਰਹੇ ਨੇ, ਸਿੱਖਾਂ ਨੂੰ ਈਸਾਈ ਬਣਾਇਆ ਜਾ ਰਿਹਾ ਹੈ, ਫਿਰ ਜਦੋਂ ਤੁਸੀਂ ਰੋਕ ਰਹੇ ਹੋ ਅਗਲੇ ਨੂੰ, ਅਗਲਾ ਆਪਣੇ ਮੁਲਕਾਂ ਵਿੱਚ ਤੁਹਾਨੂੰ ਕਿਵੇਂ ਪੈਰ ਧਰਨ ਦੇਊਗਾ? ਅਗਲੇ ਆਪਣੇ ਮੁਲਕਾਂ ਵਿੱਚ ਤੁਹਾਨੂੰ ਨਗਰ ਕੀਰਤਨ ਕਿਉਂ ਕਰਨ ਦੇਊਗਾ? ਇੰਨੇ ਹੀ ਬਹੁਤ ਹੈ, ਤੁਸੀਂ ਉਹਨਾਂ ਮੁਲਕਾਂ ਵਿੱਚ ਗੁਰਦੁਆਰਾ ਸਾਹਿਬ ਬਣਾ ਲਏ, ਤੁਸੀਂ ਪ੍ਰੋਗਰਾਮ ਕਰਦੇ ਹੋ, ਇਹ ਕਿਤੇ ਥੋੜ੍ਹਾ। ਪਰ ਤੁਸੀਂ ਜਿਹੜੀ ਹੁੱਲੜਬਾਜ਼ੀ ਕਰਦੇ ਹੋ, ਅਗਲੇ ਤੁਹਾਨੂੰ ਕਿਉਂ ਗੱਤਕੇ ਖੇਡਣ ਦੇਣਗੇ ਉੱਥੇ? ਅਗਲੇ ਕਿਉਂ ਤੁਹਾਨੂੰ ਵੱਡੇ ਵੱਡੇ ਨਗਰ ਕੀਰਤਨ ਕੱਢਣ ਦੇਣਗੇ? ਅਗਲੇ ਚਾਹੁੰਦੇ ਨਹੀਂ। ਇਹ ਭੱਜਦਿਆਂ ਨੂੰ ਬਾਣ ਇੱਕੋ ਜਿਹਾ। ਜਿਹੜਾ ਵੀ ਬੰਦਾ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦਾ, ਮੈਂ ਉਹਦੇ ਖਿਲਾਫ ਬੋਲਣਾ ਹੀ ਬੋਲਣਾ, ਜਿਹੜਾ ਮਰਜ਼ੀ ਹੋਵੇ, ਭਾਵੇਂ ਉਹ ਸਿੱਖ ਹੋਵੇ, ਭਾਵੇਂ ਈਸਾਈ ਹੋਵੇ, ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮ ਹੋਵੇ, ਜਿਹੜਾ ਮਰਜ਼ੀ ਹੋਵੇ। ਸਭ ਤੋਂ ਪਹਿਲਾਂ ਇੱਕ ਇਨਸਾਨ ਹੈ, ਇਨਸਾਨੀਅਤ ਉੱਪਰ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ। ਇਹ ਹੁਣ ਤੁਸੀਂ ਅੰਦਾਜ਼ੇ ਲਾ ਲਓ, ਤੁਸੀਂ ਇੱਥੇ ਈਸਾਈਆਂ ਨੂੰ ਤੰਗ ਕਰਦੇ ਹੋ ਤੇ ਤੁਹਾਡੇ ਤੰਗ ਕਰਨ ਦਾ ਖਮਿਆਜਾ ਫੋਰਨ ਕੰਟਰੀ ਵਿੱਚ ਸਾਡੇ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ। ਤੇ ਕਿੱਥੋਂ ਤੱਕ ਅਸੀਂ ਆਪਣੀ ਕੌਮ ਦਾ ਜਾਂ ਆਪਣੀ ਕਮਿਊਨਿਟੀ ਦਾ ਜਲੂਸ ਕਢਾਵਾਂਗੇ? ਹੁਣ ਇਹ ਜਿਹੜੇ ਬੰਦੇ ਗੁੰਡਾਗਰਦੀ ਕਰਦੇ ਨੇ, ਇਹ ਗਾਂਧੀ ਗੁੰਦੀ ਵਰਗੇ ਜਿਹੜੇ ਹੈਗੇ ਆ, ਇਹਨਾਂ ਦਾ ਮਕਸਦ ਕੀ ਹੈ? ਵੀ ਕੌਮ ਦੀ ਗੱਲ ਕਰਨਾ? ਬਿਲਕੁਲ ਨਹੀਂ। ਗੁੰਡਾਗਰਦੀ ਕਰਕੇ ਆਪਣੇ ਆਪ ਨੂੰ ਮਸ਼ਹੂਰ ਕਰਨਾ ਵੀ ਹਾਂ ਕਹਿਣ ਕੋਈ ਯੋਧਾ ਪੈਦਾ ਹੋਇਆ, ਇਹ ਕੁੱਟਮਾਰ ਕਰ।